ਕੀ ਹਾਲ ਚਾਲ ਆ ਕਿਸਾਨ ਵੀਰੋ? ਅੱਜ ਤੁਹਾਡੇ ਲਈ ਅਜਿਹੀ ਮਸ਼ੀਨ ਲੈ ਕੇ ਆਏ ਆ ਜਿਹੜੀ ਸਪਰੇਅ ਛਿੜਕਣ ਦੇ ਵਿੱਚ ਬਹੁਤ ਹੀ ਵਧੀਆ ਮਦਦਗਾਰ ਸਾਬਤ ਹੋਈ ਆ, ਜਿਹੜੀ ਸਪਰੇਅ ਛਿੜਕਣ ਦਾ ਕੰਮ, ਘੰਟਿਆਂ ਦਾ ਕੰਮ ਮਿੰਟਾਂ 'ਚ ਤੇ ਮਿੰਟਾਂ ਦਾ ਕੰਮ ਸਕਿੰਟਾਂ 'ਚ ਕਰਦੀ ਆ। ਤੇ ਨਾਲੇ ਤੁਹਾਨੂੰ ਵਿਖਾਉਂਦੇ ਆ ਮਸ਼ੀਨ ਤੇ ਨਾਲੇ ਵਿਖਾਉਂਦੇ ਆ ਉਹ ਬਾਈ ਜੀ ਜਿਹੜਾ ਬਾਈ ਕਿਰਾਏ ਤੇ ਮਸ਼ੀਨ ਚਲਾਉਂਦਾ, ਤੇ ਉਹ ਬਾਈ ਨਾਲ ਤੁਹਾਨੂੰ ਮਿਲਾਉਂਦੇ ਆ। ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਮੇਰਾ ਪਹਿਲਾ ਸਵਾਲ ਤੁਹਾਡੇ ਤੋਂ ਇਹ ਸੀਗਾ ਵੀ ਇਹ ਜਿਹੜੀ ਮਸ਼ੀਨ ਹੈ, ਇਹਦੇ ਬਾਰੇ ਥੋੜਾ ਸਾਨੂੰ ਚਾਨਣਾ ਪਾਓ, ਕਿਹੜੀ ਕੰਪਨੀ ਦੀ ਆ ਤੇ ਇਹਦਾ ਕੀ ਫਾਇਦੇ ਨੇ ਕਿਸਾਨ ਵੀਰਾਂ ਨੂੰ?
ਇਹ ਜੀ ਮਾਸਟਰਮਾਈਂਡ ਵਾਲਿਆਂ ਦੀ ਕੰਪਨੀ ਦੀ ਮਸ਼ੀਨ ਆ।
ਹਾਂ।
ਤੇ ਇਹ ਬਹੁਤ ਵਧੀਆ ਕਿਸਾਨਾਂ ਨੂੰ ਲਾਹੇਵੰਦ ਆ। ਲੇਬਰ ਮਿਲਦੀ ਨਹੀਂ, ਲੇਬਰ ਦਾ ਕਰਕੇ ਬਹੁਤ ਵਧੀਆ ਥੋੜੇ ਸਮੇਂ 'ਚ ਵੱਧ ਕੰਮ ਕਰਦੀ ਹੈ।
ਹਾਂਜੀ। ਅੱਛਾ।
ਮੰਨ ਲਓ ਜੇ ਆਪਾਂ ਲੇਬਰ ਤੋਂ ਕੰਮ ਕਰਾਉਣੇ ਆ ਤਾਂ ਲੇਬਰ ਮਹਿੰਗੀ ਪੈਂਦੀ ਹੈ, ਇਹਦੇ ਨਾਲ ਸਸਤਾ ਪੈਂਦਾ, ਪਾਣੀ ਫੁੱਲ ਪੈਂਦਾ।
ਅੱਛਾ ਜੀ।
ਰੇਹ ਸਪਰੇ ਵਧੀਆ।
ਅੱਛਾ ਜੀ।
ਹਾਂਜੀ।
ਬਾਕੀ ਗਰਮੀ ਦੇ ਵਿੱਚ ਇੰਨੀ ਗਰਮੀ ਪੈਂਦੀ ਆ ਵੀ ਇੱਕ ਇੱਕ ਬੰਦੇ ਨਾਲ ਹੀ ਸਰ ਜਾਂਦਾ।
ਹਾਂ, ਇੱਕ ਡਰਾਈਵਰ ਨਾਲ ਹੀ ਸਰ ਜਾਂਦਾ ਜੀ।
ਅੱਛਾ, ਤੇ ਤੁਸੀਂ ਮਾਸਟਰਮਾਈਂਡ ਵਾਲਿਆਂ ਦੀ ਕਿਉਂ ਲਈ? ਹੋਰ ਵੀ ਬਥੇਰੀਆਂ ਕੰਪਨੀਆਂ ਆਉਂਦੀਆਂ।
ਸਾਨੂੰ ਤੇ ਵੈਸੇ ਚੰਗੀ ਲੱਗੀ ਜੀ, ਬਹੁਤ ਵਧੀਆ, ਕੋਈ ਦਿੱਕਤ ਨਹੀਂ ਆਈ, ਪਰੇਸ਼ਾਨੀ ਨਹੀਂ।
ਅੱਛਾ।
ਬਾਕੀ ਉਹ ਸਾਨੂੰ ਪੂਰਾ ਸਹਿਯੋਗ ਦਿੰਦੇ ਆ ਜਦੋਂ ਅਸੀਂ ਉਹਨਾਂ ਨੂੰ ਫੋਨ ਤੇ ਕੋਈ ਗੱਲਬਾਤ ਪੁੱਛਦੇ ਹਾਂ ਤਾਂ।
ਅੱਛਾ ਅੱਛਾ। ਇੱਕ ਮੈਂ ਵੇਖਿਆ ਵਾ ਵੀ ਜਦੋਂ ਤੁਸੀਂ ਸਪਰੇਅ ਕਰਦੇ ਸੀ, ਇਹ ਮਤਲਬ ਵੀ ਮਤਲਬ ਹੁਣ ਵਾਹਣ ਹਨਾ ਗਿੱਲਾ ਸੀ, ਜਮਾਂ ਨਹੀਂ ਕਿਤੇ ਰੁਕੀ ਦੁਕੀ ਹਨਾ।
ਹਾਂ।
ਤੇ ਇੱਕ ਇਹਦਾ ਇਹ ਸੀਗਾ ਵੀ ਇਹਨੇ ਮਤਲਬ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਹੀ ਸਪਰੇਅ ਕਰਤੀ।
ਹਾਂ, ਬਹੁਤ ਥੋੜਾ ਸਮਾਂ, ਮੰਨ ਲਓ 1 ਘੰਟੇ 'ਚ 10-15 ਕਿੱਲੇ ਕੱਢ ਦਿੰਦੇ ਆ।
ਅੱਛਾ, 1 ਘੰਟੇ 10-15 ਕਿੱਲੇ ਕੱਢ ਦਿੰਦੇ।
ਹਾਂ।
ਤੇ ਕੀ ਮਤਲਬ ਤੁਸੀਂ ਪੈਸੇ ਕੀ ਚਾਰਜ ਕਰਦੇ ਆ ਵੀ ਕਿੱਲੇ ਦੇ ਹਿਸਾਬ ਨਾਲ, ਕਿੱਲੇ ਦੇ ਹਿਸਾਬ ਨਾਲ ਕਰਦੇ ਆ ਕਿ ਮਤਲਬ ਘੰਟਿਆਂ ਦੇ ਹਿਸਾਬ ਨਾਲ ਹੁੰਦੇ ਤੁਹਾਡੇ?
ਕਿੱਲੇ ਦੇ ਹਿਸਾਬ ਨਾਲ ਜੀ।
ਕੀ ਮਤਲਬ ਜੇ ਕਿਸੇ ਨੇ ਕਰਾਉਣੀ ਹੋਵੇ ਤਾਂ ਕੀ ਹਿਸਾਬ ਕਿਤਾਬ ਲੈਣੀ?
200 ਰੁਪਈਆ।
ਅੱਛਾ, ਤੇ ਤੁਸੀਂ ਜੇ ਮੰਨ ਕੇ ਚੱਲੋ ਵੀ ਜਿਵੇਂ ਆਪਣਾ ਹੁਣ ਤੁਹਾਡਾ ਪਿੰਡ ਹੈਗਾ ਭੁੱਲਰ, ਤੇ ਜਿਵੇਂ ਹੁਣ ਆਸ-ਪਾਸ ਦੇ ਕਿੰਨੇ ਕੁ ਏਰੀਆ ਤੁਸੀਂ ਕਵਰ ਕਰ ਸਕਦੇ ਹੋ ਵੀ ਜੇ ਤੁਹਾਨੂੰ ਕੋਈ ਫੋਨ ਕਰੇ ਤਾਂ ਤੁਸੀਂ ਕਿੰਨੇ ਕੁ ਏਰੀਆ ਤੱਕ?
ਹਾਂਜੀ। 20-25 ਕਿਲੋਮੀਟਰ ਦੇ ਏਰੀਏ 'ਚ, ਉਹ ਵੀ ਜੇ ਰਕਬਾ ਸਾਨੂੰ ਇਕੱਠਾ ਮਿਲੇ ਤਾਂ, ਥੋੜੇ ਰਕਬੇ ਤੇ ਤਾਂ ਫਿਰ ਸਾਨੂੰ ਖਰਚਾ ਪੈ ਜਾਂਦਾ।
ਖਰਚਾ ਪੈ ਜਾਂਦਾ ਜੀ। ਵੀ ਜਿਵੇਂ ਹੁਣ ਆਹ ਭੁੱਲਰ, ਜਿਵੇਂ ਦੋਦਾ ਹੋ ਗਿਆ, ਕੌਣੀ ਹੋ ਗਿਆ, ਖਿੜਕੀਆਂ ਵਾਲਾ ਹੋ ਗਿਆ।
ਹਾਂ, ਹਾਂ, ਜੇ ਨਾਲ ਲੱਗਦੇ ਪਿੰਡ ਤਕਰੀਬਨ ਹੀ ਸਾਥੋਂ ਕਰਾਉਂਦੇ ਬਹੁਤ।
ਅੱਛਾ, ਤੇ ਹੁਣ ਤੱਕ ਤੁਸੀਂ ਕਿੰਨੇ, ਮਤਲਬ ਕਿੰਨੀ ਜ਼ਮੀਨ ਤੇ ਤੁਸੀਂ ਮਤਲਬ ਸਪਰੇਅ ਕਰ ਚੁੱਕੇ ਹੋ ਹੁਣ ਤੱਕ?
ਅਸੀਂ ਕਰਤੀ ਹੋਊ 1500 ਕਿੱਲੇ ਦੇ ਲਗਭਗ।
ਅੱਛਾ, ਇਹ ਇੱਕ ਬਾਈ ਜੀ, ਇਹ ਵੀ 4x4 ਆ ਜੀ?
ਹਾਂ ਜੀ, 4x4 ਆ।
ਕੋਈ ਮਿੱਧਾ ਮਧਾਈ ਤਾਂ ਨਹੀਂ ਕਰਦੀ?
ਨਾ ਨਾ, ਮੱਥੇ ਤੇ ਆ ਕੇ ਇੱਕੋ ਲੀਹ 'ਚ ਲੀਹ ਜਾਂਦੀ ਹੈ ਕਟਾਈ, ਮੰਨ ਲਓ।
ਹਾਂਜੀ।
ਜਿਵੇਂ ਪਹਿਲਾਂ ਆਏ ਸੀਗੇ, ਉਹ ਮੂਹਰਲੇ ਟਾਇਰ ਅੱਡ ਜਾਂਦੇ, ਮਗਰਲੇ ਅੱਡ ਜਾਂਦੇ, ਮੱਥੇ ਤੇ ਮਿੱਧ ਜਾਂਦੇ ਸੀ, ਖੁੱਭਦੇ ਵੀ ਸੀਗੇ। ਇਹ ਮਿੱਧਾ ਮਧਾਈ ਦਾ ਕੰਮ ਨਹੀਂ, ਘੱਟ ਕਰਦਾ।
ਅੱਛਾ।
ਇਹ ਜਿਵੇਂ UPL ਵਾਲਿਆਂ ਦੀ ਮਸ਼ੀਨ ਆ, ਉਹੀ ਹੈ ਤਕਰੀਬਨ ਸਾਰੀ।
ਅੱਛਾ। ਅੱਛਾ ਜੀ।
ਤੇ ਬਾਕੀ ਕਿਸੇ ਵੀ ਕੰਪਨੀ ਦੀ ਸਪਰੇਅ ਹੋਵੇ, ਸਾਨੂੰ ਕੋਈ ਨਹੀਂ ਗਾ।
ਅੱਛਾ, ਠੀਕ ਹੈ। ਤੇ ਇਹ ਜੇ ਮੰਨ ਲਓ ਤੁਹਾਨੂੰ ਕਿਸੇ ਨੇ, ਮਤਲਬ ਕਿਸੇ ਨੇ ਬੁਲਾਉਣਾ ਹੋਵੇ ਜਾਂ ਸਪਰੇਅ ਕਰਨ ਸੱਦਣਾ ਹੋਵੇ ਤੇ ਥੋੜਾ ਜਿਹਾ ਆਪਦਾ ਇੱਕ ਫੋਨ ਨੰਬਰ ਦੱਸ ਦਿੰਦੇ ਮਾੜਾ ਜਿਹਾ ਬੋਲ ਕੇ।
94787 ਜੀ, 10796।
ਅੱਛਾ, ਹੋਰ ਵੀ ਕੋਈ ਨੰਬਰ ਹੈਗਾ ਕਿ ਇਹੀ ਇਕੱਲਾ ਹੀ?
ਇੱਕ ਹੈਗਾ ਡਰਾਈਵਰ ਦਾ ਸਾਡੇ ਦਾ।
ਠੀਕ ਹੈ।
ਬੋਲ ਬਾਈ ਡਰਾਈਵਰ ਸਾਹਿਬ, ਫੋਰਮੈਨ ਸਾਹਿਬ।
ਬੋਲ ਦਿਓ ਜੀ ਨੰਬਰ।
62838 ਜੀ।
ਅੱਛਾ।
42755।
ਠੀਕ ਹੈ।
62838 42755।
ਠੀਕ।